ਅੰਮ੍ਰਿਤਸਰ 'ਚ ਪੰਜਾਬ ਪੁਲਿਸ ਦੇ ASI ਦਾ ਹੋਇਆ ਕਤਲ, ਪਰਿਵਾਰਕ ਮੈਂਬਰਾਂ ਵੱਲੋਂ ਕਥਿਤ ਤੌਰ ਤੇ ਪਤਨੀ ਉੱਪਰ ਹੀ ਲਗਾਏ ਗਏ ਗੰਭੀਰ ਦੋਸ਼। ਅੰਮ੍ਰਿਤਸਰ 'ਚ ਪੰਜਾਬ ਪੁਲਿਸ ਦੇ ਇੱਕ ASI ਦੇ ਕਤਲ ਹੋਣ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਕਤਲ ਹੋਏ ASI ਦੇ ਪਰਿਵਾਰਕ ਮੈਂਬਰਾਂ ਨੇ ਮ੍ਰਿਤਕ ਦੀ ਪਤਨੀ ਉੱਪਰ ਕਥਿਤ ਤੌਰ ਤੇ ਦੋਸ਼ ਲਗਾਏ ਹਨ ਕਿ ਦੋਵਾਂ ਵਿੱਚ ਬਣਦੀ ਨਹੀਂ ਸੀ ਅਤੇ ਪਤਨੀ ਹਮੇਸ਼ਾ ਹੀ ਉਸ ਦੇ ਪੁੱਤਰ ਨੂੰ ਤੰਗ ਕਰਦੀ ਸੀ, ਜਿਸ ਦੇ ਤਹਿਤ ਉਹਨਾਂ ਵੱਲੋਂ ਉਸ ਦਾ ਕਤਲ ਕਰਵਾਏ ਜਾਣ ਦਾ ਉਹਨਾਂ ਨੂੰ ਖਦਸ਼ਾ ਹੈ। ਇਸ ਸੰਬੰਧੀ ਮਾਂ ਨੇ ਰੋ ਰੋ ਕੇ ਦੱਸਿਆ ਕਿ ਉਸ ਦੇ ਕਤਲ ਦੇ ਪਿੱਛੇ ਉਸ ਦੀ ਪਤਨੀ ਅਤੇ ਉਸ ਦਾ ਸਹੁਰਾ ਹੋ ਸਕਦੇ ਹਨ। ਸੁਣਾਉਂਦੇ ਹਾਂ ਕੀ ਕੁਝ ਕਿਹਾ ਮ੍ਰਿਤਕ ASI ਦੀ ਮਾਤਾ ਨੇ।
ਅੱਛਾ ਭਾਜੀ, ਮੇਰੇ ਕਦੀ ਘਰ ਨਹੀਂ ਆਏ ਸਹੁਰੇ ਉਹਦੇ। ਆ ਰਾਤੀ ਕੀ ਕਿੱਧਰ ਆਏ? ਕਹਿੰਦੇ ਸਾਨੂੰ ਤਾਂ ਪਤਾ ਨਹੀਂ ਸਾਡਾ ਜਵਾਈ ਪੂਰਾ ਹੋਇਆ। ਜੇ ਤੁਹਾਨੂੰ ਪਤਾ ਨਹੀਂ, ਤੁਸੀਂ ਮੇਰੇ ਘਰ ਕੀ ਲੈਣ ਆਏ ਜੀ? ਇਹਦਾ ਮਤਲਬ ਤੇਰੀ
ਭਾਜੀ ਪੂਰੀ ਪਲਾਨਿੰਗ ਦੇ ਨਾਲ ਕਰਕੇ, ਉਹਦਾ ਕਤਲ ਕਰਕੇ ਫੇਰ ਇਹਨਾਂ ਨੂੰ ਇਨਵੋਲਵ ਕੀਤਾ ਵੀ ਹੁਣ ਤੇਰਾ
ਨਹੀਂ ਤੇ ਬਟਾਲੇ ਤੋਂ ਇੱਥੇ 2 ਮਿੰਟਾਂ ਦੇ ਵਿੱਚ ਆਇਆ ਨਹੀਂ ਜਾਂਦਾ ਭਾਜੀ। ਅਸੀਂ 2 ਮਿੰਟਾਂ ਦੇ ਵਿੱਚ ਉੱਥੇ ਪਹੁੰਚ ਗਏ ਕਲੋਨੀ ਦੇ ਵਿੱਚ। ਇਹਦਾ ਪਿਓ ਬਟਾਲੇ ਤੋਂ ਏਡੀ ਛੇਤੀ ਕਿੱਦਾਂ ਆ ਗਿਆ ਸਾਡੇ ਘਰ? ਫਿਰ ਕਹਿੰਦਾ ਪਿਆ ਕਿ ਮੈਨੂੰ ਪਤਾ ਹੀ ਨਹੀਂ ਕੀ ਹੋਇਆ, ਕੀ ਹੋਇਆ ਵਾ। ਤੂੰ ਮੇਰੇ ਘਰ ਉਧਰ ਨਹੀਂ ਗਿਆ ਆਪਣੀ ਕੁੜੀ ਦੇ ਘਰ? ਜਦੋਂ ਉਧਰ ਪਰਸੋਂ ਵੀ ਇਹਨਾਂ ਨੇ ਮੇਰੇ ਬੱਚੇ ਨੂੰ ਧਮਕੀਆਂ ਲਾਈਆਂ, ਇਹਦੀ ਸੱਸ ਆਈ, ਮੈਨੂੰ ਮੁੰਡੇ ਨੇ ਖੁਦ ਦੱਸਿਆ, ਮੇਰੇ ਕੋਲ ਖੁਦ ਪ੍ਰੂਫ ਹੈਗੇ, ਰਿਕਾਰਡਿੰਗਾਂ ਮੇਰੇ ਕੋਲ। ਮੇਰੇ ਪੁੱਤ ਦੀ ਉਸੇ ਵੇਲੇ ਮੈਂ ਰਿਕਾਰਡਿੰਗ ਲਾ ਦੇਣੀ ਜਦੋਂ ਢਿੱਡ ਫੋਲਦਾ ਸੀ। ਮੈਂ ਕਿਹਾ ਵੀ ਪੁੱਤ ਏਦਾਂ ਕਰਦਾ, ਕਿਤੇ ਤੈਨੂੰ ਮਾਰ ਨਾ ਦਵੇ। ਉਹੀ ਗੱਲ ਹੋਈ ਭਾਜੀ, ਇਹਨੇ ਮੇਰਾ ਪੁੱਤ ਹੀ ਮਾਰਤਾ। ਪਹਿਲਾਂ ਸੁਸਾਈਡ ਕੀਤਾ ਵਾ, ਜਦ ਕਿ ਮੇਰੇ ਪੁੱਤ ਦਾ ਕਤਲ ਆ। ਤੇ ਮੈਨੂੰ ਭਾਜੀ ਇਨਸਾਫ ਚਾਹੀਦਾ, ਇਹਨੂੰ ਸਜ਼ਾ ਹੋਣੀ ਚਾਹੀਦੀ। ਮੇਰੀ ਇਹ ਨੂੰਹ ਨਹੀਂ ਆ, ਇਹ ਡੈਣ ਆ ਕੰਜਰੀ, ਜਿਹਨੇ ਮੇਰਾ ਪੁੱਤ ਖਾ ਲਿਆ। ਇੱਕ ਮੇਰਾ ਬੰਦਾ ਨਹੀਂ, ਇੱਕ ਮੇਰਾ ਪੁੱਤ ਖਾ ਗਈ। ਉਹ ਆਪਣੇ ਉੱਥੇ ਹੈਗੀ, ਪੇਕੇ ਆਪਣੇ ਗਈ ਰਾਤ ਪਿਓ ਦੇ ਨਾਲ। ਮੈਂ ਕਿਹਾ ਸੀ ਵੀ ਇੱਥੋਂ ਦਫਾ ਹੋ ਜਾ, ਚੱਲ ਜਾ। ਮੈਂ ਕਿਹਾ ਮੈਂ ਨਹੀਂ ਤੈਨੂੰ ਇੱਥੇ ਵੇਖਣਾ ਪਸੰਦ ਕਰਦੀ। ਮੁਲਾਜ਼ਮਾਂ ਨੇ ਕਿਹਾ ਸੀ ਕਿ ਤੁਸੀਂ ਇੱਥੋਂ ਚੱਲ ਜਾਓ।
ਪੁਲਿਸ ਮੌਕੇ ਤੇ, ਪੁਲਿਸ ਨੇ ਕੀ ਕਾਰਵਾਈ ਕੀਤੀ ਤੁਹਾਨੂੰ?
ਪੁਲਿਸ ਨੇ ਪਰਚਾ ਦਰਜ ਕੀਤਾ ਵਾ ਇਹਦੇ ਬਰਖਲਾਫ, ਕਹਿੰਦਾ ਜੋ ਬਣਦੀ ਕਾਰਵਾਈ। ਭਾਜੀ, ਇਹਦਾ ਸਾਰਾ ਪਰਿਵਾਰ ਅੰਦਰ ਕਰਨਾ। ਇਹਦੇ ਪਰਿਵਾਰ ਸਾਰੇ ਰਲੇ ਸੀ, ਇੱਥੇ ਹੀ ਗਏ ਸੀ ਤੁਰਦੇ ਫਿਰਦੇ। ਇਹਨਾਂ ਨੇ ਤਿੰਨਾਂ ਨੇ ਰਲ ਕੇ ਮੇਰੇ ਪੁੱਤ ਨੂੰ ਫੇਰ ਟੰਗਿਆ। ਜਦ ਉਹਦੇ ਗਲੇ ਦੇ ਉੱਤੇ ਕੋਈ ਇਹੋ ਜਿਹਾ ਨਿਸ਼ਾਨ ਨਹੀਂ ਸੀ, ਕੋਈ ਉਹਦੀ ਜੀਭ ਬਾਹਰ ਨਹੀਂ ਸੀ, ਕੋਈ ਉਹਦੀ ਅੱਖਾਂ ਬਾਹਰ ਨਹੀਂ ਸੀ।
ਟੌਰਚਰ ਕੀਤਾ।
ਇਹਨਾਂ ਨੇ ਥੱਲੇ ਉਹਨੂੰ ਸਰਾਣਾ ਇੱਥੇ ਇੰਨਾ ਪਿਆ, ਇਹਦੇ ਘਰ ਦੇ ਲਾਗੇ ਉੱਥੇ ਪਿਆ ਸਰਾਣਾ, ਜਿੱਥੇ ਇਹਨਾਂ ਨੇ ਮੂੰਹ ਦੇ ਉੱਤੇ ਰੱਖ ਕੇ ਦੱਬਿਆ ਵਾ। ਮੈਨੂੰ ਨਹੀਂ ਪਤਾ, ਮੈਨੂੰ ਡਾਕਟਰਾਂ ਨੇ ਕਿਹਾ 1 ਘੰਟਾ ਹੋ ਗਿਆ ਇਹਨੂੰ ਪੂਰੇ ਹੋਏ ਨੂੰ, ਇਹ ਤੁਹਾਨੂੰ ਹੁਣ ਖਬਰ ਦਿੱਤੀ ਇਹਨੇ।
ਉਹ ਸਬ ਇੰਸਪੈਕਟਰ
5 ਮਿੰਟ ਦਾ ਰਾਹ ਹਰਤੇਜ ਤੋਂ ਉੱਥੇ ਮੈਡੀਕਾਰਡ ਦਾ ਵਾ, ਅਸੀਂ 5 ਮਿੰਟਾਂ 'ਚ ਲੈ ਗਏ। ਕਹਿੰਦਾ ਕੀ ਗੱਲ, 1 ਘੰਟਾ ਇਹ ਕੀ ਕਰਦੀ ਰਹੀ ਆ, ਉਦੋਂ ਤੁਹਾਨੂੰ ਕਿਉਂ ਨਹੀਂ ਖਬਰ ਦਿੱਤੀ? ਮੈਂ ਤੇ ਇਹੋ ਮੰਗ ਕਰੂੰਗੀ ਭਾਜੀ ਕਿ ਮੈਨੂੰ ਇਨਸਾਫ ਚਾਹੀਦਾ ਵਾ। ਮੇਰੇ ਧੀਆਂ ਪੁੱਤ ਤੇ ਹੈਗੇ ਹੀ ਉਹਦੇ ਸਿਰ ਤੇ ਹੀ। ਚਲੋ ਸਾਨੂੰ ਨਾ ਮਦਦ ਦਿੰਦਾ ਪੈਸੇ ਧੇਲੇ ਦੀ, ਪਰ ਸਾਨੂੰ ਉਹਦਾ ਆਸਰਾ ਬੜਾ ਸੀ ਕਿ ਉਹ ਪਿਓ ਸਿਰ ਤੇ ਨਹੀਂ, ਉਸੇ ਨੂੰ ਇਹਨਾਂ ਨੇ ਪਿਓ ਬਣਾਇਆ। ਕਹਿੰਦੇ ਕੋਈ ਨਹੀਂ, ਨਹੀਂ ਆਉਂਦਾ ਰਕੜੀ ਬਣਾਉਣ ਮੰਮੀ, ਕੋਈ ਨਹੀਂ, ਸਾਨੂੰ ਦਿਸਦਾ ਰਵੇ। ਪਰ ਇਹਨਾਂ ਨੇ ਰਲ ਕੇ ਸਾਜ਼ਿਸ਼ ਖੇਡੀ ਆ ਤੇ ਮੈਨੂੰ ਇਨਸਾਫ ਭਾਜੀ ਦਵਾਓ ਜਿੱਦਾਂ ਵੀ ਆ।
ਕਿਹੜੇ ਤੁਹਾਨੂੰ ਸਬ ਇੰਸਪੈਕਟਰ ਧਮਕੀਆਂ ਲਾਉਂਦੇ ਤੁਹਾਨੂੰ?